ਔਰ ਮਿਲ ਰਾਈਟ ਸਾਈਡ ਨੇ ਅਮਨਦੀਪ ਕੌਰ ਗੋਲਡੀ ਮੁਸਾਫਰ ਐਮਐਲਏ ਬੱਲੂਆਣਾ ਅੱਜ ਅਸੀਂ ਇੱਕ ਬੜੇ ਹੈ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨ ਲਈ ਆਏ ਹਾਂ ਜਿਸ ਗੱਲ ਦਾ ਡਰ ਸੀ ਉਹ ਗੱਲ ਹੁਣ ਹੁਣੀ ਸਟਾਰਟ ਹੋ ਗਈ ਹੈ ਕਿਉਂਕਿ ਜਿਹੜਾ ਦੇਸ਼ ਦੇ ਵਿੱਚ ਰਾਜਨੀਤੀ 'ਚ ਨਵਾਂ ਮੋੜ ਆਇਆ ਭਾਜਪਾ ਸਰਕਾਰ ਨੇ ਜਿੰਨੇ ਵੀ ਆਪੋਜੀਸ਼ਨ ਵਾਲੇ ਸੀ ਸਾਰਿਆਂ ਨੂੰ ਤੰਗ ਕਰਨਾ ਸ਼ੁਰੂ ਕਰ ਰਿਹਾ ਔਰ ਸਭ ਤੋਂ ਵੱਡਾ ਮੁੱਦਾ ਸੀ ਜਿਹਦੇ ਤੋਂ ਡਰ ਸੀ ਉਸ ਇਮਾਨਦਾਰ ਇਨਸਾਨ ਨੂੰ ਜਿਨੇ ਇਹਨਾਂ ਨੂੰ ਰਾਜਨੀਤੀ ਕਰਨੀ ਸਿਖਾਤੀ ਉਹਨੂੰ ਅੰਦਰ ਛੁਟੇਕੀ ਚ ਪਾ ਕੇ ਇੱਕ ਨਵਾਂ ਸਿਸਟਮ ਤਿਆਰ ਕਰਿਆ ਉਹਦੇ ਨਾਲ-ਨਾਲ ਹੁਣ ਜਿੱਥੇ-ਜਿੱਥੇ ਆਮ ਆਦੀ ਪਾਰਟੀ ਦੀ ਸਰਕਾਰ ਸੀ ਜਿੱਥੇ-ਜਿੱਥੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਸੀ ਉਹਨਾਂ ਦੇ ਵਿਧਾਇਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰਨ ਲੱਗੇ ਸੋ ਬੀਜੇਪੀ ਸਰਕਾਰ ਨੇ ਆਪਦਾ ਪੂਰਾ ਜ਼ੋਰ ਬੀਜੇਪੀ ਪਾਰਟੀ ਨੇ ਲਾ ਰੱਖਿਆ ਵੀ ਕਿਸੇ ਤਰੀਕੇ ਕਿੱਦਾਂ ਆਮ ਆਦੀ ਪਾਰਟੀ ਦੇ ਵਰਕਰ ਆਮ ਆਦੀ ਪਾਰਟੀ ਦੇ ਵਾਲੰਟੀਅਰ ਆਮ ਆਦੀ ਪਾਰਟੀ ਦੇ ਐਮ ਐਲ اے ਆਮ ਆਦੀ ਪਾਰਟੀ ਦੇ ਐਮ ਪੀ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਸ ਲਈ ਅੱਜ ਥੋੜੇ ਸਾਹਮਣੇ ਅਸੀਂ ਸਾਰੇ ਤਿੰਨੋਂ ਐਮ ਐਲ اے ਇਕੱਠੇ ਹੋ ਕੇ ਆਏ ਕੱਲ ਤਕਰੀਬਨ 12:52 ਮਿੰਟ ਤੇ ਇੱਕ ਇੱਕ ਕਾਲ ਆਈ ਜਿਹੜਾ ਨੰਬਰ ਹੈ +35796718959 ਇੱਕ ਕਾਲ ਆਈ ਮੈਂ ਸੇਵਕ ਸਿੰਘ ਬੋਲ ਰਿਹਾ ਇਹ ਨੰਬਰ ਸਾਈਪਰਸ ਦਾ ਨੰਬਰ ਹੈ ਮੈਂ ਸੇਵਕ ਸਿੰਘ ਬੋਲ ਰਿਹਾ ਤੁਸੀਂ ਐਮਐਲਏ ਸਾਹਿਬ ਬੋਲ ਰਹੇ ਹੋ ਮੈਂ ਕਿਹ ਜੀ ਬੋਲ ਰਿਹਾ ਕਹਿੰਦਾ ਜੀ ਮੈਂ ਜਗਦੀਪ ਕੰਬੋਜੀ ਨਾਲ ਗੱਲ ਕਰਨੀ ਮੈਂ ਕਿਹ ਜੀ ਬੋਲ ਰਿਹਾ ਕਹਿੰਦਾ ਜੀ ਤੁਸੀਂ ਕੰਫਰਟੇਬਲ ਹੋ ਗੱਲ ਕਰਨਾ ਉਸ ਤੇ ਮੈਂ ਕਿਹ ਜੀ ਬੋਲੋ ਕਹਿੰਦਾ ਮੇਰੀ ਤੁਹਾਨੂੰ ਇੱਕ ਆਫਰ ਹੈ ਤੁਸੀਂ ਤੁਹਾਨੂੰ ਬੀਜੇਪੀ ਜੁਆਇਨ ਕਰਾਉਣਾ ਚਾਹੁੰਦੇ ਹਾਂ ਮੈਂ ਕਿਹ ਜੀ ਕਿਸ ਲਈ ਕਹਿੰਦੇ ਜੀ ਤੁਹਾਡੇ ਲਈ ਬਹੁਤ ਚੰਗੀ ਆਫਰ ਹੈ ਜੋ ਤੁਹਾਡੀ ਡਿਮਾਂਡ ਹੈ ਤੁਸੀਂ ਦੱਸੋ ਮੈਂ ਕਿਹ ਜੀ ਮੇਰੀ ਕੋਈ ਡਿਮਾਂਡ ਨਹੀਂ ਕਹਿੰਦੇ तकरीबन 20 ਤੋਂ 25 ਕਰੋੜ ਰੁਪਏ ਤੁਹਾਨੂੰ ਅਸੀਂ ਦੇਵਾਂਗੇ ਤੁਸੀਂ ਬੀਜੇਪੀ ਪਾਰਟੀ ਜੁਆਇਨ ਕਰੋ ਮੈਂ ਕਹਾ ਜੀ ਮੈਨੂੰ ਕੋਈ ਲੋੜ ਨਹੀਂ ਬੀਜੇਪੀ ਪਾਰਟੀ ਜੁਆਇਨ ਕਰ ਲਈ ਤੇ ਤੁਸੀਂ ਮੇਰਾ ਨੰਬਰ ਕਿਸ ਤੋਂ ਲਿਆ ਤੇ ਕਿਉਂ ਲਿਆ ਨਾ ਮੇਰਾ ਕੋਈ ਇੰਟਰਸਟ ਹੈ ਤੇ ਨਾ ਹੀ ਮੈਨੂੰ ਤੁਹਾਡੀ ਕੋਈ ਲੋੜ ਹੈ ਬਿਕੋਜ਼ ਆਮ ਆਦੀ ਪਾਰਟੀ ਨੇ ਜੋ ਸਾਡੇ ਲਈ ਕਰਿਆ ਸ਼ਾਇਦ ਅਸੀਂ ਸੋਚ ਵੀ ਨਹੀਂ ਸਕਦੇ ਸੀ ਆਮ ਘਰਾਂ ਦੇ ਨੌਜਵਾਨ ਪ੍ਰੇਮ ਪ੍ਰਾਵਾਂ ਨੂੰ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਸੋ ਇਹ ਸਭ ਤੋਂ ਵੱਡਾ ਇਸ਼ੂ ਸੀ ਕੱਲ ਦਾ ਉਨ ਅਰਵਿੰਦ ਕੇਜਰੀਵਾਲ ਜੀ ਨੂੰ ਤੁਸੀਂ ਅੰਦਰ ਕਰ ਲਿਆ ਅਰਵਿੰਦ ਕੇਜਰੀਵਾਲ ਦੀ ਟੀਮ ਨੂੰ ਤੁਸੀਂ ਤੋੜਨ ਦੀ ਕੋਸ਼ਿਸ਼ ਕਰ ਰਹੇ ਹੋ ਇਹਦੇ ਲਈ ਇੱਕੋ ਹੀ ਮਤਲਬ ਹੈ ਵੀ ਦੇਸ਼ ਦੇ ਵਿੱਚ ਰਾਜਨੀਤੀ ਦੇ ਵਿੱਚ ਜੇ ਇਲੈਕਸ਼ਨ ਸਿਸਟਮ ਦੀ ਫਿਰ ਲੋੜ ਹੀ ਕੀ ਹੈ ਜੇ ਤੁਸੀਂ ਐਂ ਖਰੀਦਾਫਰੋਤੀ ਕਰ ਲਿਆ ਸੋ ਇਸੇ ਤਰ੍ਹਾਂ ਮੈਡਮ ਜੀ ਨੂੰ ਵੀ ਕਾਲ ਆਏ ਕੋਲਡੀ ਹੋਰ ਵੀ ਜਿਹੜੇ ਸਾਡੇ ਐਮ ਐਲ ਏ ਸਬਾਹਮ ਸੀ ਉਹਨਾਂ ਨੂੰ ਫੋਨ ਆਲੇ ਕੱਲ੍ਹ ਦੇ ਸਟਾਰਟ ਹੋਏ ਹੈ ਸੋ ਮੁਗਲਾਂ ਨੇ ਵੀ ਪੰਜਾਬੀਆਂ ਨਾਲ ਪੰਜਾਬੀਆਂ ਨੇ ਲੜਾਈ ਲੜੀ ਅੰਗਰੇਜ਼ਾਂ ਨਾਲ ਵੀ ਪੰਜਾਬੀਆਂ ਨੇ ਲੜਾਈ ਲੜੀ ਸੋ ਇਸੇ ਤਰ੍ਹਾਂ ਦੇਸ਼ ਦੇ ਵਿੱਚ ਜੇ ਰਾਜਨੀਤੀ 'ਚ ਦਿੱਲੀ ਤੋਂ ਬਾਅਦ ਕਿਤੇ ਬਦਲਾਅ ਆਇਆ ਤਾਂ ਉਹ ਵੀ ਪੰਜਾਬ 'ਚ ਆਇਆ ਸੋ ਤੁਸੀਂ ਆਪ ਦਾ ਜਿੰਨਾ ਜ਼ੋਰ ਲੱਗਦਾ ਲਾ ਲਓ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਆ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਸੋਚ ਨੂੰ ਏਡੀ ਐਲ ਦੀ ਤੁਸੀਂ ਖਰੀਦ ਸਕਦੇ ਜਿਹੜੇ ਕਮਜ਼ੋਰ ਦਿਲ ਦੇ ਹੁੰਦੇ ਆ ਉਹ ਖਰੀਦੇ ਜਾ ਸਕਦੇ ਆ ਪਰ ਅਰਵਿੰਦ ਜੀ ਦੀ ਸੋਚ ਨੂੰ ਜਿਨ੍ਹਾਂ ਨੇ ਆਮ ਆਦੀ ਪਾਰਟੀ ਨੂੰ ਆਮ ਲੋਕਾਂ ਨੂੰ ਰਾਜਨੀਤੀ ਕਰਨੀ ਸਿਖਾਈ ਲੋਕਾਂ ਨੂੰ ਪੁਰਾਣੇ ਲੀਡਰਾਂ ਨੂੰ ਸੜਕਾਂ ਤੇ ਆਉਣਾ ਮਜਬੂਰ ਕਰਤਾ ਇਹ ਬੀਜੇਪੀ ਸਰਕਾਰ ਜਿਹੜੇ ਛੂਟੇ ਕੇਸ ਪੜਾ ਕੇ ਜਿਸ ਦੇ ਵਿੱਚ ਅੱਜ ਤੱਕ ਕਦੇ ਕੋਈ ਪੈਸੇ ਦਾ ਲੈਣ ਦੇਣ ਵੀ ਨਹੀਂ ਹੋਇਆ ਉਹਦੇ ਅੰਦਰ ਕਿੰਨੇ ਸਾਡੇ ਲੀਡਰ ਅੰਦਰ ਦਿੱਤੇ ਪਰ ਜਿਹੜਾ ਹਾਲਾਤ ਤੁਸੀਂ ਆ ਖਰੀਦ ਆਫਰਤ ਸ਼ੁਰੂ ਕਰਤੀ ਹੈ ਸੋ ਹਰ ਲੋਕ ਵਿਕਾਉ ਨਹੀਂ ਕੇ ਪੰਜਾਬ ਦੇ ਲੋਕ ਆਪਦੇ ਦੀਨ ਮਾਨ ਤੇ ਖੜੇ ਹੈ ਪੰਜਾਬ ਦੇ ਲੋਕਾਂ ਨੇ 2022 ਚ ਇਤਿਹਾਸ ਰਚਿਆ ਅੱਜ ਵੀ ਉਹ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਦੀ ਸੋਚ ਨਾਲ ਖੜੇ ਸੋ ਇਹ ਹਰਕਤਾ ਛੱਡ ਦਿਓ ਹੁਣ ਮੈਂ ਬੇਨਤੀ ਕਰੂੰਗਾ ਮੈਡਮ ਜਿੰਦ ਗੌਰ ਸ਼ਿਦਾ ਜੀ ਨੂੰ ਉਧਰ ਛੋੜੇ ਸਾਹਮਣੇ ਜੋ ਇਹਨਾਂ ਨਾਲ ਵਾਪਰਿਆ ਜਿਹੜੀ ਕਾਲ ਇਹਨਾਂ ਨੂੰ ਉਹਦੇ ਬਾਰੇ ਆਪਦੀ ਜਾਣਕਾਰੀ ਦੇਗੀ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਅਰਜਿੰਦਰ ਭਾਣੂ ਸ਼ਿਨਾ ਮੈਂ ਜੁਧਿਆਣਾ ਹਲਕਾ ਸਾਊਥ ਤੋਂ ਹਾਂ ਕੱਲ 11 ਵਜੇ ਦੇ ਕਰੀਬ ਮੈਨੂੰ ਕਾਲ ਆਉਂਦੀ ਆ ਕਿ ਮੈਂ ਸੇਵਕ ਸਿੰਘ ਬੋਲ ਰਿਹਾ ਜਿਹੜੀ ਕਿ ਇਹ ਕਾਲ ਆ ਇਹ ਵਿਦੇਸ਼ੀ ਨੰਬਰਾਂ ਤੋਂ ਆਈ ਹੈ ਔਰ ਕਹਿ ਰਹੇ ਆ ਕਿ ਅਸੀਂ ਦਿੱਲੀ ਤੋਂ ਗੱਲ ਕਰ ਰਹੇ ਆ ਔਰ ਤੁਸੀਂ ਆਪਣੀ ਪਾਰਟੀ ਸਵਿਚ ਕਰ ਦੋ ਔਰ ਆਪਣੀ ਪਾਰਟੀ ਚਾਜੋ ਮੈਂ ਉਹਨਾਂ ਨੂੰ ਪੁੱਛਿਆ ਕਿ ਆਪਣੀ ਪਾਰਟੀ ਕਿਹੜੀ ਆ ਉਹਨਾਂ ਦਾ ਕਹਿਣਾ ਸੀਗਾ ਕਿ ਭਾਜਪਾ ਆਪਣੀ ਪਾਰਟੀ ਆ ਤੁਸੀਂ ਉਹ ਪਾਰਟੀ ਸਵਿਚ ਕਰਕੇ ਤਿੰਨ ਤੁਹਾਨੂੰ ਆਫਰ ਦੇ ਰਹੇ ਆ ਜਾਂ ਤਾਂ ਤੁਸੀਂ ਲੋਕ ਸਭਾ ਦੀ ਇਲੈਕਸ਼ਨ ਲੜ ਲਓ ਜਾਂ ਤੁਸੀਂ ਕੋਈ ਚੰਗਾ ਉਹਦਾ ਲੈ ਲਓ ਜਾਂ ਫਿਰ ਸੀਆਰ ਦੀ ਗੱਲ ਕਰਦੇ ਆ ਤੇ ਇਸ ਤੋਂ ਬਾਅਦ ਇਹ ਇਹਨਾਂ ਨੇ ਸਾਬਤ ਕਰ ਦਿੱਤਾ ਕਿ ਜਿੱਥੇ-ਜਿੱਥੇ ਮੋਦੀ ਜੀ ਨੇ ਚਿਹਰਾ ਕਲੀਅਰ ਹੋ ਗਿਆ ਕਿ ਜਿੱਥੇ ਜਿੱਥੇ ਇਹਨਾਂ ਦੀ ਸਰਕਾਰ ਨਹੀਂ ਬਣਦੀ ਉੱਥੇ ਦੂਜੇ ਜਿਹੜੇ ਜਿੱਤੇ ਹੋਏ ਵਿਧਾਇਕਾ ਉਹਨਾਂ ਦਾ ਮੁੱਲ ਲਗਾ ਕੇ ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੀ ਹੈ ਕਿਉਂਕਿ ਅੱਜ ਜੇ ਜੇ ਕਿਸੇ ਤੋਂ ਡਰ ਹੈ ਉਹ ਡਰ ਸਿਰਫ ਅਰਵਿੰਦ ਕੇਜਰੀਵਾਲ ਜੀ ਦਾ ਇਹਨਾਂ ਨੂੰ ਸਤਾ ਰਿਹਾ ਕਿਉਂਕਿ ਦੇਸ਼ ਦੇ ਵਿੱਚ ਵਧਦੀ ਹੋਈ ਲੋਕ ਲੋਕਪ੍ਰਿਤਾ ਆਮ ਆਦਮੀ ਪਾਰਟੀ ਦੀ ਤੇ ਇਹਨਾਂ ਨੂੰ ਉਸ ਚੀਜ਼ਾਂ ਦਾ ਡਰ ਸਤਾ ਰਿਹਾ ਅੱਜ ਬਹੁਤ ਵੱਡੀ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਉਣ ਵਾਲੇ ਸਤਿੰਦਰ ਜੈਨ ਮਨੀਸ਼ ਸ਼ੋਧਿਆ ਜੀ ਜੇਲ੍ਹ ਚ ਨੇ ਹੈਲਥ ਕ੍ਰਾਂਤੀ ਲਿਆਉਣ ਵਾਲੇ ਸਤਿੰਦਰ ਜੈਨ ਦੀ ਅੱਜ ਉਹ ਜੇਲ੍ਹ ਚ ਨੇ ਔਰ ਸ਼ਾਮ ਨੂੰ ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਜੀ ਨੂੰ ਈਡੀ ਦੀ ਰੇਡ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਅੱਜ ਉਹ ਜੇਲ੍ਹ ਚ ਨੇ ਲੇਕਿਨ ਇਹ ਆਮ ਆਦਮੀ ਪਾਰਟੀ ਦੇ ਉਹ ਸਿਪਾਹੀ ਆ ਸੀ ਜਿਨ੍ਹਾਂ ਨੂੰ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਸਾਡੇ ਤੇ ਭਰੋਸਾ ਕੀਤਾ ਔਰ ਅਸੀਂ ਪੰਜਾਬ ਦੀ ਜਨਤਾ ਦਾ ਅਸੀਂ ਭਰੋਸਾ ਟੁੱਟਣ ਨਹੀਂ ਦਵਾਂਗੇ ਆਮ ਆਦਮੀ ਪਾਰਟੀ ਦੇ ਸਿਪਾਹੀਆਂ ਭਗਵਨ ਸਿੰਘ ਜੀ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਪੈਰਾਂ ਦਵਾਂਗੇ ਕਿਉਂਕਿ ਅਰਵਿੰਦ ਕੇਜਰੀਵਾਲ ਜੀ ਇੱਕ ਸੋਚ ਹੈ ਉਹਨਾਂ ਨੂੰ ਅਰੈਸਟ ਕਰ ਸਕਦੇ ਆ ਪਰ ਜਿਹੜੀ ਲੱਖਾਂ ਜਿਹੜੇ ਵਲੰਟੀਅਰ ਨਾਲ ਜੁੜ ਚੁੱਕੇ ਆ ਉਹਨਾਂ ਦੀ ਸੋਚ ਨਹੀਂ ਬਦਲ ਸਕਦੇ ਅਸੀਂ ਉਹਨਾਂ ਦੇ ਨਾਲ ਖੜੇ ਆ ਨਾਲ ਖੜੇ ਰਹਾਂਗੇ ਔਰ ਹੱਦ ਤੱਕ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਦਾ ਅਰਵਿੰਦ ਕੇਜਰੀਵਾਲ ਜੀ ਦਾ ਔਰ ਭਗਵਾਨ ਤਮਨਜੀ ਦਾ ਸਾਥ ਦਵਾਂਗੇ ਮੇਰੇ ਨਾਲ ਗੋਲਦੀ ਕੰਬੋਜੀ ਨੇ ਇਹਨਾਂ ਨੂੰ ਵੀ ਇਹੀ ਫੋਨ ਆਇਆ ਤੇ ਨਾਲ ਹੀ ਅਮਨਦੀਪ ਸਿੰਘ ਮੁਸਾਫਰ ਜਿਨਾਂ ਨੂੰ ਵੀ ਇਹੀ ਫੋਨ ਆਇਆ ਹੁਣ ਇਸ ਤੋਂ ਬਾਅਦ ਉਹ ਆਪਣਾ ਗਲਤ ਖੰਡ ਸਤਿ ਸ਼੍ਰੀ ਅਕਾਲ ਜੀ ਮੈਂ ਐਮਐਲਏ ਅਮਨਦੀਪ ਸਿੰਘ ਮੁਸਾਫਰ ਹਲਕਾ ਬੱਲੂ ਵਾਲਾ ਤੋਂ ਮੈਨੂੰ ਕੱਲ ਤਕਰੀਬਨ 12:30 ਵਜੇ ਫੋਨ ਆਇਆ ਕਿ ਮੈਂ ਦਿੱਲੀ ਤੋਂ ਬੋਲ ਰਿਹਾ ਸੇਵਕ ਸਿੰਘ ਔਰ ਤੁਸੀਂ ਪਾਰਟੀ ਨੂੰ ਸਵਿਚ ਕਰ ਦੋ ਤੇ ਸਾਡੀ ਪਾਰਟੀ ਨੂੰ ਜੁਆਇਨ ਕਰੋ ਭਾਜਪਾ ਪਾਰਟੀ ਨੂੰ ਮੈਂ ਉਹਨਾਂ ਨੂੰ ਕਿਹਾ ਜੀ ਮੈਨੂੰ ਤੁਹਾਡੀ ਪਾਰਟੀ ਜੁਆਇਨ ਕਰਨ ਦਾ ਕੀ ਫਾਇਦਾ ਹੋਏਗਾ ਕਹਿੰਦੇ ਜੀ ਅਸੀਂ ਤੁਹਾਨੂੰ 45 ਕਰੋੜ ਰੁਪਏ ਦੇਵਾਂਗੇ ਤੁਸੀਂ ਸਾਡੀ ਪਾਰਟੀ ਚਾਓ ਔਰ ਜਿਹੜਾ ਤੁਸੀਂ ਅਹੁਦਾ ਕਹੋਗੇ ਉਹ ਅਹੁਦਾ ਦੇਵਾਂਗੇ ਔਰ ਤੁਹਾਨੂੰ ਵਾਈਪਲਸ ਅਸੀਂ ਸਿਕਿਉਰਿਟੀ ਦੇਵਾਂਗੇ ਪਰ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਕਿ ਅਸੀਂ ਆਮ ਆਦਮੀ ਪਾਰਟੀ ਦੇ ਸਪਾਈਆਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਸਪਾਈਆਂ ਮੁੱਖ ਮੰਤਰੀ ਸਦਾ ਪਗਵੰਦ ਸਿੰਘ ਮਾਨ ਸਾਹਿਬ ਦੇ ਸਪਾਈਆਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ ਔਰ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ 92 ਐਮਐਲਏ ਜਿਤਾ ਕੇ ਭੇਜੇ ਸੀ ਆਮ ਆਦਮੀ ਪਾਰਟੀ ਨੂੰ ਔਰ ਅਸੀਂ ਵਿਕਨ ਵਾਲੇ ਨਹੀਂ ਆ ਉਸ ਦਾਅ ਉਪਰ ਰੱਖਦੇ ਤੋ ਸਫਰ ਆਸਾਨ ਹੋਗਾ ਕਿਆ ਮਗਰ ਜੋ ਦਾਅ ਉਪਰ ਰੱਖेंगे ਉਹ ਇਮਾਨ ਹੋਗਾ ਕਿਆ ਇਹ 92 ਐਮਐਲਏ ਪੰਜਾਬ ਦੇ ਲੋਕਾਂ ਦਾ ਇਮਾਨ ਹੈ ਜਿਹੜਾ ਬੀਜੇਪੀ ਖਰੀਦਣਾ ਚਾਹਦੀ ਹੈ ਪਰ ਆਮ ਆਦਮੀ ਪਾਰਟੀ ਦੇ ਐਮਐਲਏ ਹੈ ਜਿਹੜੇ ਉਹ ਪੰਜਾਬ ਦੇ ਲੋਕਾਂ ਦਾ ਇਮਾਨ ਡੋਲਰ ਨਹੀਂ ਦੇਣਗੇ ਔਰ ਮੈਂ ਪੂਰੇ ਦੇਸ਼ ਵਾਸੀਆਂ ਨੂੰ ਵੀ ਬੇਨਤੀ ਕਰਨਾ ਚਾਹਨਾ ਹੈ ਕਿ ਹਿੰਦੁਸਤਾਨ ਜਿਹੜਾ ਆਪਣਾ ਦੇਸ਼ ਹੈ ਇਹ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਦੇਸ਼ ਹੈ ਪਰ ਬੀਜੇਪੀ ਲੋਕਤੰਤਰ ਤੋਂ ਰਾਜਤੰਤਰ ਵੱਲ ਵੱਧ ਰਹੀ ਹੈ ਔਰ ਇਹ ਜਿੱਥੇ ਵੀ ਚੁਣੀਆਂ ਹੋਈਆਂ ਸਰਕਾਰਾਂ ਉੱਥੋਂ ਦੇ ਐਮਐਲਏ ਖਰੀਦ ਕੇ ਆਪਣੀਆਂ ਸਰਕਾਰਾਂ ਬਣਾਉਂਦੀਆਂ ਕਿਉਂਕਿ ਵੋਟਾਂ ਨਾਲ ਤਾਂ ਇਹ ਸਰਕਾਰਾਂ ਬਣਾ ਨਹੀਂ ਸਕਦੀਆਂ ਔਰ ਮੈਂ ਪੂਰੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਉਣ ਵਾਲੇ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਇੱਕਜੁੱਟ ਹੋ ਕੇ ਇਸ ਦਾ ਖਿਲਾਫ ਖੜੇ ਹੋਈਏ ਤਾਂ ਕਿ ਆਪਣਾ ਹਿੰਦੁਸਤਾਨ ਦੇ ਲੋਕਤੰਤਰ ਨੂੰ ਬਚਾ ਸਕੀਏ ਕਿਉਂਕਿ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਇਹਨਾਂ ਨੇ ਅੰਦਰ ਕਰਤਾ ਮਨੀਸ਼ ਸੁਸੋਧਿਆ ਜੀ ਨੂੰ ਅੰਦਰ ਕਰਤਾ ਬਾਕੀ ਸਾਡੇ ਸੰਜੇ ਸਿੰਘ ਜੀ ਨੂੰ ਵੀ ਅੰਦਰ ਕਰਤਾ ਸਾਰੇ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਨੂੰ ਇਹਨਾਂ ਨੇ ਅੰਦਰ ਕੀਤਾ ਔਰ ਮੈਂ ਇੱਥੇ ਨੰਬਰ ਵੀ ਤੁਹਾਨੂੰ ਦੱਸਣਾ ਚਾਹਣਾ ਹੈ ਕਿ ਜਿਹੜੇ ਨੰਬਰ ਤੋਂ ਮੈਨੂੰ ਫੋਨ ਆਇਆ ਹੈ ਪਲੱਸ 48 504539716 ਨੰਬਰ ਤੋਂ ਮੈਨੂੰ ਫੋਨ ਆਇਆ ਕਿ ਤੁਸੀਂ ਬੀਜੇਪੀ ਜੁਆਇਨ ਕਰੋ ਔਰ ਅਸੀਂ ਕਿਸੇ ਕੀਮਤ ਤੇ ਵੀ ਬੀਜੇਪੀ ਜੁਆਇਨ ਨਹੀਂ ਕਰਾਂਗੇ ਚਾਹੇ ਜਿੰਨੇ ਮਰਜੀ ਸਾਨੂੰ ਆਫਰ ਦੇ ਦੇਣ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਖੜੇ ਆ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਸਾਹਿਬ ਦੇ ਨਾਲ ਚਟਾਨ ਵਾਂਗੂ ਖੜੇ ਆ ਅੰਜੀ ਉਹ ਮਿਲ ਰਾਈਟ ਸਾਈਡ ਨੇ ਅਮਨਦੀਪ कौर ਗੋਲਦੀ ਮੁਸਾਫਰ ਐਮਐਲਏ ਬੱਲੇਵਾਨ ਅੱਜ ਅਸੀਂ ਇੱਕ ਬੜੇ ਹੈ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨ ਲਈ ਆਏ ਹਾਂ ਜਿਸ ਗੱਲ ਦਾ ਡਰ ਸੀ ਉਹ ਗੱਲ ਹੁਣ ਹੁਣੀ ਸਟਾਰਟ ਹੋ ਗਈ ਹੈ ਕਿਉਂਕਿ ਜਿਹੜਾ ਦੇਸ਼ ਦੇ ਵਿੱਚ ਰਾਜਨੀਤੀ 'ਚ ਨਵਾਂ ਮੋੜ ਆਇਆ ਭਾਜਪਾ ਸਰਕਾਰ ਨੇ ਜਿੰਨੇ ਵੀ ਆਪੋਜੀਸ਼ਨ ਵਾਲੇ ਸੀ ਸਾਰਿਆਂ ਨੂੰ ਤੰਗ ਕਰਨਾ ਸ਼ੁਰੂ ਕਰਿਆ ਔਰ ਸਭ ਤੋਂ ਵੱਡਾ ਮੁੱਦਾ ਸੀ ਜਿਹਦੇ ਤੋਂ ਡਰ ਸੀ ਉਸ ਇਮਾਨਦਾਰ ਇਨਸਾਨ ਨੂੰ ਜਿਨੇ ਨੇ ਨੂੰ ਰਾਜਨੀਤੀ ਕਰਨੀ ਸਿਖਾਤੀ ਉਹਨੂੰ ਅੰਦਰ ਛੁਟੇਕੀ ਚਪਾ ਕੇ ਇੱਕ ਨਵਾਂ ਸਿਸਟਮ ਤਿਆਰ ਕਰਿਆ ਉਹਦੇ ਨਾਲ-ਨਾਲ ਹੁਣ ਜਿੱਥੇ-ਜਿੱਥੇ ਆਮ ਆਦੀ ਪਾਰਟੀ ਦੀ ਸਰਕਾਰ ਸੀ ਜਿੱਥੇ-ਜਿੱਥੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਸੀ ਉਹਨਾਂ ਦੇ ਵਿਧਾਇਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰਨ ਲੱਗੇ ਸੋ ਭਾਜਪਾ ਸਰਕਾਰ ਨੇ ਆਪਦਾ ਪੂਰਾ ਜ਼ੋਰ ਭਾਜਪਾ ਪਾਰਟੀ ਨੇ ਲਾ ਰੱਖਿਆ ਵੀ ਕਿਸੇ ਤਰੀਕੇ ਕਿਦਾਂ ਆਮ ਆਦੀ ਪਾਰਟੀ ਦੇ ਵਰਕਰ ਆਮ ਆਦੀ ਪਾਰਟੀ ਦੇ ਵੋਲੰਟੀਅਰ ਆਮ ਆਦੀ ਪਾਰਟੀ ਦੇ ਐਮਐਲਏ ਆਮ ਆਦੀ ਪਾਰਟੀ ਦੇ ਐਮਪੀ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਸ ਲਈ ਅੱਜ ਤੁਹਾਡੇ ਸਾਹਮਣੇ ਅਸੀਂ ਸਾਰੇ ਤਿੰਨੋਂ ਐਮਐਲਏ ਇਕੱਠੇ ਹੋ ਕੇ ਕੱਲ ਤਕਰੀਬਨ 12:52 ਮਿੰਟ ਤੇ ਇੱਕ ਇੱਕ ਕਾਲ ਆਈ ਜਿਹੜਾ ਨੰਬਰ ਹੈ +3579671895 ਇਹ ਕਾਲ ਆਈ ਮੈਂ ਸੇਵਕ ਸਿੰਘ ਬੋਲ ਰਿਹਾ ਇਹ ਨੰਬਰ ਸਾਈਪ੍ਰਸ ਦਾ ਨੰਬਰ ਹੈ ਮੈਂ ਸੇਵਕ ਸਿੰਘ ਬੋਲ ਰਿਹਾ ਤੁਸੀਂ ਐਮਐਲਏ ਸਾਹਿਬ ਬੋਲ ਰਹੇ ਹੋ ਮੈਂ ਕਿਹਾ ਜੀ ਬੋਲ ਰਿਹਾ ਕਹਿੰਦਾ ਜੀ ਮੈਂ ਜਗਦੀਪ ਕੰਬੋਜੀ ਨਾਲ ਗੱਲ ਕਰਨੀ ਮੈਂ ਕਿਹਾ ਜੀ ਬੋਲ ਰਿਹਾ ਕਹਿੰਦਾ ਜੀ ਤੁਸੀਂ ਕੰਫਰਟੇਬਲ ਹੋ ਗੱਲ ਕਰਨ ਨਾਲ ਤੇ ਮੈਂ ਕਿਹਾ ਜੀ ਬੋਲੋ ਕਹਿੰਦਾ ਮੇਰੀ ਤੁਹਾਨੂੰ ਇੱਕ ਆਫਰ ਹੈ ਤੁਸੀਂ ਤੁਹਾਨੂੰ ਭਾਜਪਾ ਜੁਆਇਨ ਕਰਾਉਣਾ ਚਾਹੁੰਦੇ ਹਾਂ ਮੈਂ ਕਿਹਾ ਜੀ ਕਿਸ ਲਈ ਕਹਿੰਦੇ ਜੀ ਤੁਹਾਡੇ ਲਈ ਬਹੁਤ ਚੰਗੀ ਆਫਰ ਹੈ ਜੋ ਤੁਹਾਡੀ ਡਿਮਾਂਡ ਹੈ ਤੁਸੀਂ ਦੱਸੋ ਮੈਂ ਕਿਹਾ ਜੀ ਮੇਰੀ ਕੋਈ ਡਿਮਾਂਡ ਨਹੀਂ ਕਹਿੰਦੇ तकरीबन 20 ਤੋਂ 25 ਕਰੋੜ ਰੁਪਏ ਤੁਹਾਨੂੰ ਅਸੀਂ ਦੇਵਾਂਗੇ ਤੁਸੀਂ ਬੀਜੇਪੀ ਪਾਰਟੀ ਜੁਆਇਨ ਕਰੋ ਮੈਂ ਕਹਾ ਜੀ ਮੈਨੂੰ ਕੋਈ ਲੋੜ ਨਹੀਂ ਬੀਜੇਪੀ ਪਾਰਟੀ ਜੁਆਇਨ ਕਰਨ ਦੀ ਤੇ ਤੁਸੀਂ ਮੇਰਾ ਨੰਬਰ ਕਿਸ ਤੋਂ ਲਿਆ ਤੇ ਕਿਉਂ ਲਿਆ ਨਾ ਮੇਰਾ ਕੋਈ ਇੰਟਰਸਟ ਹੈ ਤੇ ਨਾ ਹੀ ਮੈਨੂੰ ਤੁਹਾਡੀ ਕੋਈ ਲੋੜ ਹੈ ਬਿਕੋਜ਼ ਆਮ ਆਦੀ ਪਾਰਟੀ ਨੇ ਜੋ ਸਾਡੇ ਲਈ ਕਰਿਆ ਸ਼ਾਇਦ ਅਸੀਂ ਸੋਚ ਵੀ ਨਹੀਂ ਸਕਦੇ ਸੀ ਆਮ ਘਰਾਂ ਦੇ ਨੌਜਵਾਨ ਭਰਾਵਾਂ ਨੂੰ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਸੋ ਇਹ ਸਭ ਤੋਂ ਵੱਡਾ ਇਸ਼ੂ ਸੀ ਕੱਲ ਦਾ ਉਨ ਅਰਵਿੰਦ ਕੇਜਰੀਵਾਲ ਜੀ ਨੂੰ ਤੁਸੀਂ ਅੰਦਰ ਕਰ ਲਿਆ ਅਰਵਿੰਦ ਕੇਜਰੀਵਾਲ ਦੀ ਟੀਮ ਨੂੰ ਤੁਸੀਂ ਤੋੜਨ ਦੀ ਕੋਸ਼ਿਸ਼ ਕਰ ਰਹੇ ਹੋ ਇਹਦੇ ਲਈ ਇੱਕੋ ਹੀ ਮਤਲਬ ਹੈ ਵੀ ਦੇਸ਼ ਦੇ ਵਿੱਚ ਰਾ